ਦੋਸਤੋ, ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਮੈਂਬਰਸ਼ਿਪ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਇਸ ਮੈਂਬਰਸ਼ਿਪ ਦੇ ਵਿੱਚ ਵੀ ਕਈ ਝਮੇਲੇ ਨੇ ਤੇ ਕਈ ਤਰ੍ਹਾਂ ਦੇ ਵਿਵਾਦ ਨੇ। ਕੁਝ ਲੋਕ ਤਾਂ ਇਹ ਕਹਿ ਰਹੇ ਨੇ ਕਿ ਉਹਨਾਂ ਵੱਲੋਂ ਮੈਂਬਰਸ਼ਿਪ ਜਾਰੀ ਕਰਨਾ ਸਹੀ ਗੱਲ ਹੈ, ਪਰ ਕੁਝ ਲੋਕ ਇਸ ਨੂੰ ਵਿਵਾਦ ਦੱਸ ਰਹੇ ਨੇ ਕਿ ਇਹ ਸਿੱਧੀ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਟੱਕਰ ਲੈਣ ਵਾਲੀ ਗੱਲ ਹੈ, ਕਿਉਂਕਿ ਜਿਹੜੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਔਰ ਜਿਨ੍ਹਾਂ ਨੂੰ ਉਹਨਾਂ ਜ਼ਿੰਮਾ ਸੌਂਪਿਆ ਸੀ ਕਿ ਉਹ ਅਕਾਲੀ ਦਲ ਦੀ ਨਵੀਂ ਮੈਂਬਰਸ਼ਿਪ ਭਰਤੀ ਕਰਨਗੇ, ਉਸ ਕਮੇਟੀ ਉੱਥੇ ਦੀ ਉੱਥੇ ਹੈ ਤੇ ਪਹਿਲੇ ਅਕਾਲੀ ਦਲ ਨੇ ਹੀ ਇਹ ਮੈਂਬਰਸ਼ਿਪ ਸ਼ੁਰੂ ਕਰ ਦਿੱਤੀ ਹੈ। ਖੈਰ, ਇਸ ਮਸਲੇ ਤੇ ਮੈਂ ਬਾਅਦ ਵਿੱਚ ਵਿਸਥਾਰ ਨਾਲ ਗੱਲ ਕਰਾਂਗਾ। ਇੱਕ ਹੋਰ ਜਿਹੜਾ ਸਿੱਖ ਸਿਆਸਤ ਔਰ ਸਿੱਖ ਪੰਥ ਨਾਲ ਜੁੜਿਆ ਹੋਇਆ ਮਸਲਾ ਹੈ, ਉਹ ਹੈ ਹਰਿਆਣਾ ਦੀ ਸਿੱਖ ਗੁਰਦੁਆਰਾ ਕਮੇਟੀ। ਇਹ ਕਮੇਟੀ ਪਿਛਲੇ ਪੱਚੀ ਸਾਲਾਂ ਤੋਂ ਇੱਕ ਸੰਘਰਸ਼ ਦੇ ਬਾਅਦ ਹਰਿਆਣਾ ਵਿੱਚ ਬਣੀ ਸੀ, ਜਿਸ ਦੇ ਲਈ ਝੀਂਡਾ ਨੇ ਜਿਹੜੇ ਹੈਗੇ ਨੇ ਆਪਣਾ ਜਗਦੀਸ਼ ਸਿੰਘ ਝੀਂਡਾ ਤੇ ਉਹਨਾਂ ਦੇ ਨਾਲ ਜਿਹੜੇ ਨਲਵੀ ਸਾਹਿਬ ਨੇ, ਇਹਨਾਂ ਨੇ ਇਕੱਠਿਆਂ ਨੇ ਕਾਫੀ ਮਿਹਨਤ ਕਰਕੇ ਇਸ ਜਿਹੜੀ ਕਮੇਟੀ ਨੇ ਇਹ ਇਹਨੂੰ ਹੋਂਦ ਵਿੱਚ ਲਿਆਂਦਾ ਹੈ। ਔਰ ਝੀਂਡਾ ਨੂੰ ਬਹੁਤ ਉਮੀਦ ਸੀ ਕਿ ਉਹਨਾਂ ਦੀ ਜਿਹੜਾ ਯੋਗਦਾਨ ਹੈ ਉਹਨੂੰ ਦੇਖਦਿਆਂ ਹੋਇਆਂ ਉਹਨੂੰ ਹੁਣੇ-ਹੁਣੇ ਹੋਈਆਂ ਕਮੇਟੀ ਦੀਆਂ ਚੋਣਾਂ ਵਿੱਚ ਬਹੁਤ ਸੀਟਾਂ ਮਿਲਣਗੀਆਂ, ਪਰ ਨਹੀਂ, ਉਹਨਾਂ ਨੂੰ ਕੇਵਲ ਥੋੜ੍ਹੀਆਂ ਸੀਟਾਂ ਦੇ ਨਾਲ ਹੀ ਗੁਜ਼ਾਰਾ ਕਰਨਾ ਪਿਆ ਤੇ ਉਹਨਾਂ ਨੂੰ ਸਿਰਫ ਉਹਨਾਂ ਦੇ ਦਸ ਉਮੀਦਵਾਰ ਹੀ ਜਿਹੜੇ ਆ ਉਹ ਸਫਲ ਹੋਏ ਨੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਜਿਹੜੇ ਵੱਖ-ਵੱਖ ਪਾਰਟੀਆਂ ਸੀਗੀਆਂ, ਉਹਨਾਂ ਨੇ ਆਪਣੇ ਜਿਹੜੇ ਮੈਂਬਰ ਆ ਉਹ ਸਾਰੀਆਂ ਸੀਟਾਂ ਤੇ ਖੜ੍ਹੇ ਨਹੀਂ ਕੀਤੇ ਤੇ ਜ਼ਿਆਦਾਤਰ ਸੀਟਾਂ ਤੇ ਜਿਹੜੇ ਆ ਆਜ਼ਾਦ ਉਮੀਦਵਾਰ ਲੜੇ ਨੇ ਤੇ ਜਿਹੜੇ ਬਾਈ ਉਮੀਦਵਾਰ ਦੱਸੇ ਜਾਂਦੇ ਨੇ ਕਿ ਉਹ ਆਜ਼ਾਦ ਉਮੀਦਵਾਰ ਚੁਣੇ ਨੇ, ਉਹ ਉਹਨਾਂ ਵਿੱਚੋਂ ਕਈ ਉਮੀਦਵਾਰਾਂ ਨੂੰ ਵੱਖ-ਵੱਖ ਦਲਾਂ ਦਾ ਜਿਹੜੀ ਹਮਾਇਤ ਹਾਸਲ ਸੀ, ਉਹ ਉਸ ਗਰੁੱਪ ਨਾਲ ਜਾ ਸਕਦੇ ਨੇ। ਪਰ ਜਿਹੜਾ ਝੀਂਡਾ ਗਰੁੱਪ ਹੈ ਉਸ ਕੋਲ ਦਸ ਮੈਂਬਰ ਨੇ ਔਰ ਜਿਹੜਾ ਨਲਵੀ ਗਰੁੱਪ ਹੈ ਉਸ ਕੋਲ ਤਿੰਨ ਮੈਂਬਰ ਨੇ ਤੇ ਉਸ ਤੋਂ ਇਲਾਵਾ ਦੋ ਹੋਰ, ਇੱਕ ਕਾਇਮਪੁਰੀ ਔਰ ਦੂਸਰੇ ਜਿਹੜੇ ਨੇ ਮੋਹਨਜੀਤ ਸਿੰਘ, ਉਹਨਾਂ ਨੇ ਵੀ ਸਿੱਖ ਪੰਥਕ ਦਲ ਵੱਲੋਂ ਜਿਹੜੀ ਚੋਣ ਲੜੀ ਸੀ ਤੇ ਕਾਮਯਾਬੀ ਉਹਨਾਂ ਨੂੰ ਮਿਲੀ ਹੈ। ਸੋ ਦੋਸਤੋ, ਇਹਦੇ ਨਾਲ ਜਿਹੜੇ ਸਾਡੇ ਸਾਹਮਣੇ ਸਿੱਟੇ ਆਏ ਨੇ ਉਹ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਹੈ, ਕਿਉਂਕਿ ਇਹ ਜਿਹੜੀ ਕਮੇਟੀ ਹੈ ਇਹ ਘੱਟ ਤੋਂ ਘੱਟ ਸੰਤਾਲੀ ਐਸੇ ਗੁਰਦੁਆਰੇ ਨੇ ਜਿਨ੍ਹਾਂ ਦਾ ਪ੍ਰਬੰਧ ਦੇਖਦੀ ਹੈ ਔਰ ਇਹਨਾਂ ਸੰਤਾਲੀ ਗੁਰਦੁਆਰਿਆਂ ਦੇ ਜਿਹੜਾ ਆਮਦਨ ਹੈ ਉਹ ਬਹੁਤ ਘੱਟ ਹੈ, ਪਰ ਪੰਜ ਗੁਰਦੁਆਰੇ ਹੋਰ ਇਹਦੇ ਵਿੱਚ ਜੋੜ ਲਓ ਤਾਂ ਟੋਟਲ ਬਵੰਜਾ ਗੁਰਦੁਆਰੇ ਬਣ ਜਾਂਦੇ ਨੇ ਤੇ ਬਵੰਜਾ ਵਿੱਚੋਂ ਪੰਜ ਗੁਰਦੁਆਰਾ ਸਾਹਿਬ ਸਾਹਿਬਾਨ ਐਸੇ ਨੇ ਜਿਨ੍ਹਾਂ ਦੇ ਵਿੱਚ ਦੀ ਆਮਦਨੀ ਕਾਫੀ ਹੈ ਤੇ ਉਹ ਆਪਣਾ ਇਸ ਦੇ ਲਈ ਜਿਹੜੀ ਉਹਨਾਂ ਨੂੰ ਤਾਕਤ ਮਿਲਦੀ ਹੈ ਪੈਸੇ ਦੇ ਨਾਲ, ਉਹ ਇਸ ਲਈ ਸਮਰੱਥ ਨੇ। ਦੋਸਤੋ, ਇਹਦੇ ਵਿੱਚ ਜਿਹੜਾ ਹੁਣ ਸਾਡੇ ਸਾਹਮਣੇ ਸਿੱਟਾ ਆਇਆ ਹੈ ਉਹ ਇਹ ਹੈ ਕਿ ਕੀ ਇਹ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਸਿੱਖ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਹੋਣਗੀਆਂ, ਉਹਨਾਂ ਵਿੱਚ ਵੀ ਅਜਿਹੇ ਹੀ ਰਿਜ਼ਲਟ ਆਉਣਗੇ? ਇਹ ਸਾਡੇ ਸਾਹਮਣੇ ਸਵਾਲ ਹੈ ਕਿ ਉਹਦੇ ਵਿੱਚ ਵੀ ਜ਼ਿਆਦਾ ਜਿਹੜੇ ਆਜ਼ਾਦ ਉਮੀਦਵਾਰ ਹੈ ਉਹ ਖੜ੍ਹੇ ਕੀਤੇ ਜਾਣਗੇ ਜਾਂ ਖੜ੍ਹੇ ਹੋਣਗੇ ਤੇ ਉਹ ਕਾਮਯਾਬ ਹੋਣਗੇ? ਕੀ ਉਸ ਵਿੱਚ ਵੀ ਇਸੇ ਤਰ੍ਹਾਂ ਹੀ ਜਿਹੜਾ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਸੀਟਾਂ ਮਿਲਣਗੀਆਂ ਤੇ ਜਿਹੜੀ ਇੱਕ ਪਾਰਟੀ ਹੈ ਉਹ ਪੂਰੀ ਤਰ੍ਹਾਂ ਉਸ ਵਿੱਚ ਨਹੀਂ ਆਏਗੀ? ਸੋ ਇਹਨਾਂ ਸਵਾਲਾਂ ਦਾ ਜਵਾਬ ਤਾਂ ਜਿਹੜਾ ਹੈ ਉਹ ਜਿਸ ਵੇਲੇ ਕਮੇਟੀ ਦੀਆਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਐਸ ਜੀ ਪੀ ਸੀ ਦੀਆਂ ਇਲੈਕਸ਼ਨ ਹੋਣਗੀਆਂ ਉਦੋਂ ਹੀ ਪਤਾ ਲੱਗੇਗਾ। ਪਰ ਇਹਦੇ ਨਾਲ ਇੱਕ ਗੱਲ ਜ਼ਰੂਰ ਹੈ ਕਿ ਜਿਹੜੀ ਇੱਕ ਤਾਕਤ ਇਕੱਠੀ ਸਿੱਖਾਂ ਦੀ ਸੀਗੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ, ਉਸ ਦੇ ਵਿੱਚ ਵੰਡ ਜ਼ਰੂਰ ਪੈ ਗਈ ਹੈ। ਹੁਣ ਇਸ ਕਰਕੇ ਜਿਹੜੀ ਹੈ ਇਹਨਾਂ ਨੂੰ ਇਸ ਬਾਰੇ ਸੋਚਣਾ ਹੋਏਗਾ ਤੇ ਦੇਖਦੇ ਹਾਂ, ਅਜੇ ਵੀ ਖਿੱਚੋਤਾਣ ਜ਼ਰੂਰੀ ਹੈ, ਜਾਰੀ ਹੈ ਹਰਿਆਣਾ ਦੇ ਵਿੱਚ ਕਿ ਉੱਥੇ ਕਿਹੜੀ ਜਿਹੜਾ ਧੜਾ ਹੈ ਉਹ ਵੱਧ ਤੋਂ ਵੱਧ ਸੀਟਾਂ ਜਿਹੜੀਆਂ ਉਹ ਲੈਂਦਾ ਹੈ। ਲੈਣ ਇਹਦਾ ਮਤਲਬ ਇਹ ਹੈ ਕਿ ਆਪਣੀ ਮੈਜੋਰਿਟੀ ਬਹੁਮਤ ਕਿਹੜਾ ਸਿੱਧ ਕਰ ਸਕਦਾ ਹੈ, ਕਿਉਂਕਿ ਚਾਲੀ ਮੈਂਬਰ ਨੇ ਤੇ ਜੇ ਆਪਾਂ ਝੀਂਡਾ ਗਰੁੱਪ, ਨਵਲਵੀ ਗਰੁੱਪ ਤੇ ਦੋ ਚਾਰ ਹੋਰ ਵੀ ਸ਼ਾਮਲ ਕਰ ਲਈਏ ਤੇ ਕੁੱਲ ਮਿਲਾ ਕੇ ਉਹਨਾਂ ਦੇ ਜਿਹੜੇ ਆ ਅਠਾਰਾਂ ਜਾਂ ਵੀਹ ਮੈਂਬਰ ਬਣ ਜਾਂਦੇ ਨੇ, ਫਿਰ ਵੀ ਉਹਨਾਂ ਨੂੰ ਇੱਕ ਦੋ ਹੋਰ ਮੈਂਬਰਾਂ ਦੀ ਜ਼ਰੂਰਤ ਪਏਗੀ। ਸੋ ਦੋਸਤੋ, ਜਿਹੜੇ ਇਹ ਜਿਹੜੇ ਆਜ਼ਾਦ ਉਮੀਦਵਾਰ ਨੇ ਇਹ ਕਿੰਨਾ ਕੁ ਯੋਗਦਾਨ ਪਾ ਸਕਣਗੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਾਂ ਦੇ ਵਿੱਚ, ਇਹ ਵੀ ਸਾਹਮਣੇ ਤੁਹਾਡੇ ਆ ਜਾਏਗਾ। ਲੇਕਿਨ ਅਜੇ ਕੁਝ ਹਾਲਾਤ ਜਿਹੜੇ ਆ ਉਹ ਵੰਡ ਵੰਡਾਈ ਵਾਲੇ ਹੀ ਲੱਗਦੇ ਨੇ, ਇਕਜੁੱਟਤਾ ਵਾਲੇ ਨਹੀਂ ਹੈ। ਸੋ ਲੋੜ ਹੈ ਜਲਦੀ ਤੋਂ ਜਲਦੀ ਸਿੱਖ ਸੰਗਤ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਵੀ ਇਕੱਠਿਆ ਕਰਨ ਦੀ, ਤੇ ਮੈਨੂੰ ਉਮੀਦ ਹੈ ਕਿ ਜਿਹੜੀ ਸਿੱਖ ਸੰਗਤ ਹੈ ਉਹ ਜ਼ਰੂਰ ਇਸ ਬਾਰੇ ਸੋਚ ਕੇ ਆਉਂਦੀਆਂ ਜਿਹੜੀਆਂ ਕਮੇਟੀ ਦੀਆਂ ਚੋਣਾਂ ਨੇ ਉਸ ਦੇ ਵਿੱਚ ਵੋਟਾਂ ਉਸ ਤਰ੍ਹਾਂ ਹੀ ਪਾਏਗੀ। ਹਾਂ, ਇਸ ਤੋਂ ਬਾਅਦ ਜਿਹੜਾ ਅਕਾਲੀ ਦਲ ਹੈ ਉਸ ਦੀ ਜਿਹੜੀ ਸਿਆਸੀ ਹਾਲਤ ਹੈ ਉਸ 'ਤੇ ਵੀ ਇਸ ਦਾ ਅਸਰ ਪੈ ਸਕਦਾ ਹੈ। ਇਸ ਦੀ ਗੱਲ ਮੈਂ ਦੱਸਿਆ ਕਿ ਅਗਲੇ ਐਪੀਸੋਡ ਵਿੱਚ ਕਰਾਂਗਾ। ਤਦ ਤੱਕ ਲਈ ਸਤਿ ਸ੍ਰੀ ਅਕਾਲ।